ਜਿਵੇਂ ਰਾਣੀ ਦਾ ਰਿਖੀ ਗੁਰੂ ਸੀ ਨਾ, ਅਜਾਮਲ ਦੀ ਦਾ ਗੁਰੂ ਜਿਹੜਾ ਉਹਨੂੰ ਵਿੱਦਿਆ ਪੜ੍ਹਾਉਂਦਾ ਸੀ, ਕਨੌਜ ਸ਼ਹਿਰ, ਇਹ ਵੀ ਯੂਪੀ ਵਿੱਚ ਹੀ ਹੈ, ਗਨਕਾ ਵੀ ਯੂਪੀ ਵਿੱਚ ਹੀ ਹੋਈ ਹੈ। ਤੇ ਉਹ ਪਾਂਡਵਾਂ ਦੇ ਨਾਲ ਸੀ ਜਿਹੜੀ ਉਹ ਦ੍ਰੋਪਦੀ, ਉਹਦੀ ਵੀ ਜਨਮ ਭੂਮੀ ਯੂਪੀ ਵਿੱਚ ਹੀ ਹੈ। ਯੂਪੀ ਬੜੀ ਲੰਮਾ ਖੇਤਰ ਹੈ। ਗੁਰ ਤੇ ਬੇਮੁਖ ਹੋ ਕੇ ਪਾਪ ਕਮਾਵੇ ਦੁਰਮਤ ਦਇਆ, ਉਹਦਾ ਜਿਹੜਾ ਵਿੱਦਿਆ ਦਾ ਗੁਰੂ ਸੀ, ਜਿਵੇਂ ਕ੍ਰਿਸ਼ਨ ਜੀ ਦਾ ਗੁਰੂ ਸੰਦੀਪਨ ਸੀ। ਗੁਰੂ ਨਾਨਕ ਜੀ ਤਾਂ ਕਲਯੁਗ 'ਚ ਪ੍ਰਗਟ ਹੋਏ ਨੇ। ਤੇ ਉਹ ਗੁਰਬਾਣੀ ਗੁਰੂ ਮਹਾਰਾਜ ਦਾ ਸਰੂਪ, ਉਹ ਗੁਰੂ ਮਹਾਰਾਜ ਦੇ ਰਸਨਾ ਤੇ ਨਿਰੰਕਾਰ ਜੋਤੀ ਸਰੂਪ ਨੇ ਆ ਕੇ ਪ੍ਰਗਟ ਹੋਣਾ ਸੀ ਨਾ, ਉਹ ਪਿਛਲਿਆਂ ਤੇ ਕਿਵੇਂ ਹੋ ਜਾਂਦੇ? ਜਿਹੜੇ ਵਿਆਸ ਰਿਖੀ ਜੀ ਹੋਏ ਨੇ, ਉਹਨਾਂ ਨੇ ਬੜਾ ਕੁਝ ਲਿਖਿਆ ਤੇ ਹਜ਼ਾਰਾਂ ਰਿਖੀ ਇਕੱਠੇ ਹੋਏ। ਕਹਿੰਦੇ ਵਿਆਸ ਜੀ ਅਸੀਂ ਬੇਨਤੀ ਕਰਨ ਆਏ ਹਾਂ। ਕਹਿੰਦੇ ਦੱਸੋ। ਕਹਿੰਦੇ ਇੱਕ ਇਹੋ ਜਿਹਾ ਗ੍ਰੰਥ ਲਿਖ ਜੋ ਜਿਹਦੇ ਪੜ੍ਹਨ ਵਾਲੀ ਮੁਕਤੀ ਹੋ ਜਾਏ। ਕਹਿੰਦੇ ਮੇਰੇ ਵੱਸ ਦਾ ਹੀ ਨਹੀਂ, ਮੈਂ ਨਹੀਂ ਲਿਖ ਸਕਦਾ। ਮਹਾਰਾਜ ਦੱਸਦੇ ਨੇ ਵੇਦ ਪੁਰਾਣ ਸਿਮਰਤ ਬਹੁ ਸ਼ਾਸਤਰ ਇਣ ਪੜ੍ਹਿਆ ਮੁਕਤ ਨਾ ਹੋਈ। ਕਹਿੰਦੇ ਪੜ੍ਹ ਲਓ, ਮੁਕਤੀ ਨਹੀਂ ਹੋਣੀ ਪੜ੍ਹਿਆ। ਕਹਿੰਦੇ ਕੁਝ ਇਹੋ ਜਿਹਾ ਲਿਖ ਦੋ ਵੀ ਪੜ੍ਹਨ ਵਾਲੀ ਮੁਕਤੀ ਹੋ ਜੇ। ਕਹਿੰਦੇ ਕਲਯੁਗ ਵਿੱਚ ਗੁਰੂ ਨਾਨਕ ਜੀ ਆਉਣਗੇ, ਉਹ ਲਿਖ ਦੇਣਗੇ ਜਿਹਦੇ ਪੜ੍ਹਨ ਵਾਲੀ ਮੁਕਤੀ ਹੋ ਜਾਏਗੀ। ਗੁਰਬਾਣੀ ਪੜ੍ਹੋ, ਪੜ੍ਹਨ ਵਾਲੀ ਮੁਕਤੀ, ਪੜ੍ਹਨ ਵਾਲੀ, ਕਿਉਂਕਿ ਆਈ ਅਸੀਂ ਇਸੇ ਕੰਮ, ਕੋਈ ਰਸਨਾ ਖਾਲੀ ਨਾ ਰਹੇ। ਸੁਣਨ ਪੜਨ ਕੋ ਬਾਣੀ ਆਇਓ, ਸੁਣਨ ਪੜਨ ਕੋ ਬਾਣੀ, ਸੁਣਨ ਪੜਨ ਕੋ ਬਾਣੀ ਆਇਓ, ਸੁਣਨ ਪੜਨ ਕੋ ਬਾਣੀ,
ਸੁਣਨ ਪੜਨ ਕੋ ਬਾਣੀ ਆਇਓ, ਸੁਣਨ ਪੜਨ ਕੋ ਬਾਣੀ, ਸੁਣਨ ਪੜਨ ਕੋ ਬਾਣੀ ਆਇਓ, ਸੁਣਨ ਪੜਨ ਕੋ ਬਾਣੀ, ਸੁਣਨ ਪੜਨ ਕੋ ਬਾਣੀ ਆਇਓ, ਸੁਣਨ ਪੜਨ ਕੋ ਬਾਣੀ, ਸੁਣਨ ਪੜਨ ਕੋ ਬਾਣੀ ਆਇਓ, ਸੁਣਨ ਪੜਨ ਕੋ ਬਾਣੀ,
ਸੁਣਨ ਪੜਨ ਕੋ ਬਾਣੀ ਆਇਓ, ਸੁਣਨ ਪੜਨ ਕੋ ਬਾਣੀ, ਸੁਣਨ ਪੜਨ ਕੋ ਬਾਣੀ ਆਇਓ, ਸੁਣਨ ਪੜਨ ਕੋ ਬਾਣੀ।
ਸੁਣਨ ਪੜਨ ਕੋ ਬਾਣੀ ਆਇਓ, ਸੁਣਨ ਪੜਨ ਕੋ ਬਾਣੀ, ਸੁਣਨ ਪੜਨ ਕੋ ਬਾਣੀ ਆਇਓ, ਸੁਣਨ ਪੜਨ ਕੋ ਬਾਣੀ, ਸੁਣਨ ਪੜਨ ਕੋ ਬਾਣੀ ਆਇਓ, ਸੁਣਨ ਪੜਨ ਕੋ ਬਾਣੀ, ਸੁਣਨ ਪੜਨ ਕੋ ਬਾਣੀ ਆਇਓ, ਸੁਣਨ ਪੜਨ ਕੋ ਬਾਣੀ।
ਸਾਧ ਪ੍ਰਾਤਨ ਜਿਤਨੇ ਵੀ ਗ੍ਰੰਥ ਨੇ, ਗੁਰੂ ਗ੍ਰੰਥ ਸਾਹਿਬ ਜੀ ਆਖਦੇ ਨੇ ਵੇਦ ਪੁਰਾਣ ਸਿਮਰਤ ਵ ਸਾਸਤ ਇਨ ਪੜ੍ਹਿਆ ਮੁਕਤ ਨਾ ਹੋਏ, ਮੁਕਤੀ ਨਹੀਂ ਹੁੰਦੀ। ਪਰ ਗੁਰਬਾਣੀ ਗੁਰੂ ਸਰੂਪ ਹੋਣ ਕਰਕੇ ਗੁਰਬਾਣੀ ਦਾ ਪਾਠ ਜਿਹੜਾ ਕਰਦਾ ਹੈ, ਪੜ੍ਹਦਾ ਪੜ੍ਹਦਾ ਮੁਕਤ ਹੋ ਜਾਂਦਾ ਹੈ।
ਕੋਈ ਪੜ੍ਹੀ ਜਾ, ਦਿਨ ਰਾਤ ਪੜ੍ਹੋ। ਜਿੰਨੀ ਗੁਰਬਾਣੀ ਪੜ੍ਹੀ ਜਾਏ ਓਨੀ ਛੇਤੀ ਸਫ਼ਰ ਮੁੱਕੇਗਾ। ਜਨਮਾਂ ਜਨਮਾਂ ਦੀ ਵਿੱਤ ਪਈ ਹੈ। ਪੁਰਾਤਨ ਬੜੇ ਬੜੇ ਗੁਰਸਿੱਖ, ਕੋਈ 51 ਜਪਜੀ ਸਾਹਿਬ ਨਿਤਨੇਮ, ਕੋਈ 21, ਜਿਨ੍ਹਾਂ ਮਹਾਂਪੁਰਸ਼ਾਂ ਨਾਲ ਮੈਂ ਰਿਹਾ, ਪੰਜ ਬਾਣੀਆਂ ਤੇ 91 ਜਪਜੀ ਸਾਹਿਬ ਦੇ ਪਾਠ ਰੋਜ਼ ਕਰਦੇ, ਦੱਸਦੇ ਨਹੀਂ ਸੀ ਹੁੰਦੇ। ਇੱਕ ਵਾਰੀ ਵੈਸੇ ਹੀ ਗੱਲ ਉਹਨਾਂ ਕੀਤੀ ਤੇ ਤਾਂ ਫਿਰ ਵੀ ਸਿਮਰਨ ਕਰਦੇ ਰਹਿਣਾ, ਪਾਠ ਕਰਦੇ ਰਹਿਣਾ, ਤੁਰਦੇ ਫਿਰਦੇ ਸੁੱਤੇ ਜਾਗਦੇ ਪੜ੍ਹੀ ਜਾਓ। ਔੜ ਲੱਗੀ ਹੋਵੇ ਨਾ, ਬੋਰਿੰਗ ਵੀ ਚਲਾ ਦਈਏ, ਨਹਿਰ ਦਾ ਵੀ ਲਾ ਦਈਏ, ਖੂਹ ਦਾ ਵੀ ਲਾ ਦਈਏ, ਛੇਤੀ ਪੈਲੀ ਭਰ ਜਾਂਦੀ ਹੈ। ਇਸ ਜਿੰਨੀ ਗੁਰਬਾਣੀ ਜ਼ਿਆਦਾ ਪੜ੍ਹਾਂਗੇ ਸਾਡਾ ਸਫ਼ਰ ਛੇਤੀ ਮੁੱਕੇਗਾ, ਓਨਾ ਛੇਤੀ ਜਨਮ ਮਰਨ ਮੁੱਕੇਗਾ, ਛੇਤੀ ਮੁਕਤ ਹੋ ਜਾਵਾਂਗੇ। ਤੇ ਜੇ ਕਦੇ ਪਾਠ ਕੀਤਾ, ਕਦੇ ਕੀਤਾ ਹੀ ਨਾ, ਕਦੇ ਗੁਰਦੁਆਰੇ ਗਏ ਦੋ ਦੋ ਮਹੀਨੇ ਗਏ ਹੀ ਨਾ, ਐਸਾ ਪੜ੍ਹਦੇ ਰਹਿਣਾ। ਜੋ ਪੰਜਾਂ ਪਿਆਰਿਆਂ ਨੇ ਸਿਮਰਨ ਦਿੱਤਾ ਉਹ ਕਰਦੇ ਰਹਿਣਾ। ਕਈ ਵਾਰੀ ਨਾ ਆਮ ਕਿਸੇ ਨੂੰ ਪੁੱਛੋ ਕੀ ਪੜ੍ਹਦਾ ਹੁੰਦਾ? ਮੈਂ ਜੀ ਪਹਿਲੀ ਪੌੜੀ ਦਾ ਪਾਠ ਕਰਦਾ। ਅੱਛਾ ਸੁਣਾ, ਤੇ ਸੁਣਾਉਂਦੇ ਨੇ ਮੂਲ ਮੰਤਰ, ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਇਹ ਮੂਲ ਮੰਤਰ ਹੈ। ਸੋਚੈ ਸੋਚ ਨਾ ਹੋਵੀ, ਇੱਥੋਂ ਪਹਿਲੀ ਪੌੜੀ ਸ਼ੁਰੂ ਹੁੰਦੀ ਹੈ। ਹੁਣੇ ਹੀ ਦੇਖ ਲਓ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਗੁਟਕਿਆਂ ਵਿੱਚ ਵੀ ਵੇਖ ਲਓ, ਸ਼ਲੋਕ ਵੀ ਬਾਹਰ ਤੇ ਮੂਲ ਮੰਤਰ ਵੀ ਬਾਹਰ ਤੇ 38 ਪੌੜੀਆਂ ਪੂਰੀਆਂ। ਪੜ੍ਹਦੇ ਨੇ ਉਹ ਮੂਲ ਮੰਤਰ ਤੇ ਕਹਿੰਦੇ ਅਸੀਂ ਤੇ ਪਹਿਲੀ ਪੌੜੀ ਦਾ ਪਾਠ ਕਰਦੇ ਹਾਂ ਜੀ। ਪਹਿਲੀ ਪੌੜੀ ਦੇਖੋ ਉੱਥੇ ਇੱਕ ਲਿਖਿਆ, ਫਿਰ ਅੱਗੇ ਇੱਕ, ਫਿਰ ਦੋ, ਫਿਰ ਤਿੰਨ। ਐ ਸੋਚੈ ਸੋਚ ਨਾ ਹੋਵਈ ਜੇ ਸੋਚੇ ਲੱਖ ਵਾਰ। ਪਹਿਲੀ ਪੌੜੀ ਤੇ ਭਰਾਵਾ ਸ਼ੁਰੂ ਹੀ ਇੱਥੋਂ ਹੁੰਦੀ ਹੈ। ਇਹ ਤੁਸੀਂ ਮੂਲ ਮੰਤਰ ਪੜ੍ਹ ਰਹੇ ਸੀ। ਕਹਿੰਦੇ ਅੱਛਾ ਮੈਨੂੰ ਪਤਾ ਨਹੀਂ ਸੀ।